ਇਹਦੇ ਸਲਵਾਰ ਵਰਕ ਤੇ ਵੀ ਹੈਗਾ ਜੀ?
ਇਹਦੀ ਸਲਵਾਰ ਤੇ ਵਰਕ ਵੀ ਹੈਗਾ।
ਹਾਂ, ਇੱਥੇ ਨਹੀਂ, ਇੱਥੇ ਨਹੀਂ ਹੋਣਾ।
ਇੱਥੇ ਨਹੀਂ।
ਬਾਹਾਂ ਜਾਈ ਪਹਿਲਾਂ ਛੱਡ ਦੇ।
ਇਹਦਾ ਕੀ ਪ੍ਰਾਈਸ ਆ?
ਇੱਧਰ ਨੂੰ ਵੇਖੀਂ।
ਯਾਰ ਖੋਲਿਆ ਤੂੰ ਇੰਨੀ।
ਇੱਧਰ ਨੂੰ ਵੇਖੀਂ।
ਸਹੀ ਲੱਗਾ।
ਹਾਂ। ਆ ਵੀ ਜਿਹੜੇ ਆ ਵਧੀਆ ਵਾ ਹਨਾ? ਵਧੀਆ ਵਾ ਥੋੜਾ ਜਿਹਾ। ਇਹ ਹੋਰ ਡਿਜ਼ਾਈਨਿੰਗ ਆ ਗਈ।
ਹਾਂਜੀ, ਇਹ ਸਟਾਈਲ ਲੱਗਾ।
ਵਾਹ, ਆ ਵੀ ਵਧੀਆ, ਸੋਫਾ ਵੀ ਕਿੰਨਾ ਵਧੀਆ। ਹੈਂ? ਆਹ ਕਢਾਈ ਕਿੰਨੀ ਵਧੀਆ ਅੱਗੇ ਯਾਰ।
ਸੋਹਣਾ ਲੱਗੀ ਤੁਹਾਨੂੰ?
ਸੋਹਣਾ, ਔਰਗੈਂਜ਼ਾ ਦੀ ਸ਼ਰਟ ਨਾਲ ਔਰਗੈਂਜ਼ਾ ਦੁਪੱਟਾ।
ਹਾਂਜੀ, ਪਿਓਰ ਦਾ।
ਪਿੱਛੇ ਵੀ ਬ੍ਰਾਈਟ ਪਿੰਕ ਕਲਰ।
ਕਰੇਪ ਦਿਖਾ।
ਇਹਦੀ ਸਲਵਾਰ ਤੇ ਵਰਕ ਜੇ ਤੇ ਬਾਹਾਂ ਤੇ ਨਾ ਵਰਕ ਆਏਗਾ, ਨਾਲ ਇਹਦਾ ਦੁਪੱਟਾ ਆਏਗਾ ਔਰਗੈਂਜ਼ਾ ਦਾ।
ਪਰ ਉਹ ਮੈਨੂੰ ਆਹ ਵਧੀਆ ਲੱਗਾ ਜੀ।
ਹੂੰ।
ਸੋਹਣਾ ਲੱਗਾ ਨਾਲ ਸਲਵਾਰ ਤੇ ਵੀ ਆ ਜਾਣਾ ਵਰਕ।
ਬਾਹਾਂ ਤੇ ਵੀ ਹੈ। ਬਾਹਾਂ ਤੇ ਵੀ ਬਣਾਉਣਾ ਤੁਹਾਡੀ ਆਪਣੀ ਚੋਇਸ। ਸ਼ਰਟ ਵੀ ਲਗਾ ਕੇ ਦੇਖ ਲਓ।
ਉੱਥੇ ਵੇਖਾਂ, ਮੈਂ ਦੁਪੱਟਾ ਲੈ ਕੇ ਆ ਗਈ।
ਹੋ ਗਿਆ ਮੰਨਿਆ ਹੁਣ।
ਪਰ ਇਹ
ਆਹ ਉੱਥੇ ਲੈ ਕੇ ਵੇਖ ਲਾ।
ਸ਼ਰਟ ਵੀ ਲਗਾ ਕੇ ਦੇਖਣੀ, ਦੇਖ ਲਓ।
ਨਹੀਂ ਨਹੀਂ, ਮੈਂ ਦੁਪੱਟੇ ਵੇਖਣੇ ਹੁੰਦੇ।
ਇੱਧਰ ਨੂੰ ਵੇਖ।
ਆਹ ਸ਼ੀਸ਼ਾ ਕਿੱਥੋਂ ਲਿਆਂਦਾ ਜੇ?
ਇੱਧਰ ਨੂੰ।
ਆਹ ਸ਼ੀਸ਼ਾ ਕਿੱਥੋਂ ਲਿਆਂਦਾ? ਹੈਂ? ਲੱਗਦਾ ਸਪੈਸ਼ਲ ਆਇਆ, ਇਹ 'ਚ ਰੰਗ ਬਹੁਤ ਚਿੱਟਾ ਲੱਗਦਾ।
ਮਿਲ ਜਾਣਗੇ ਇਦਾਂ ਚੀਜ਼, ਬਾਕੀ ਡਿਜ਼ਾਈਨ ਸੇਮ ਨਹੀਂ ਮਿਲਣਾ ਭਾਜੀ।
ਸਹੀ ਲੱਗਾ ਇਹ ਵੀ।
ਦਿਖਾ ਦੇਣਾ। ਤੁਹਾਡੇ ਪਸੰਦ ਦੇ ਸੂਟ ਦਿਖਾਵਾਂਗੇ।
ਹੋਰ ਕੋਈ ਵੇਖੋ।
ਉਹ ਕੀ ਹੋ ਗਿਆ ਤੁਹਾਨੂੰ ਓਏ?
ਆਹ ਸਾਈਡ ਤੇ ਕੱਢ ਦਿਓ ਤੇ ਕੋਈ ਨਾ ਹੋਰ ਵਿਖਾਇਓ। ਆਹ ਸਾਈਡ ਤੇ ਕੱਢ ਦਿਓ। ਇੱਥੇ ਰੱਖ ਦਿਓ। ਮੈਂ ਵੀ ਉੱਤੇ ਬਵਾਂ, ਮੇਰੇ ਕੋਲ ਥਾਂ ਹੋ ਕੇ ਨਹੀਂ ਉੱਠਿਆ ਨਹੀਂ ਜਾਂਦਾ।
ਹੈਲੋ, ਲੇਟੈਸਟ ਕਲਰ ਹੈਗਾ ਇਹ ਵਾਲਾ।
ਗ੍ਰੀਨ ਜਿਹੀ ਭਾਅ ਵੱਜਦੀ ਹੈ ਨਾ ਵਿੱਚੋਂ।
ਨਹੀਂ ਨਹੀਂ, ਏਅਰ ਫੋਰਸ ਕਲਰ ਹੈਗਾ।
ਕਿਹੜਾ ਕਲਰ ਹੈ?
Air force, air force. ਅੱਛਾ, ਇਹ ਜਹਾਜ਼ਾਂ ਵਾਲੀ ਫੋਰਸ ਦਾ ਕਲਰ ਹੈ।
ਸਲਵਾਰ ਤੇ ਵਰਕ ਹੈ।
ਇੱਥੇ ਕਿੰਨਾ ਕਲਰ ਹੈ ਇਹਨਾਂ ਸਾਰਾ ਚੁੱਕਿਆ।
ਉਹ ਨਾਲ ਦੀ ਨਾਲ ਸਾਂਭਣ ਲੱਗੇ ਆ ਨਾ ਉੱਧਰ। ਏਅਰ ਫੋਰਸ ਕਲਰ ਪਹਿਲੀ ਵਾਰੀ ਸੁਣਿਆ।
ਨਾ ਨਾ, ਜਿਹੜਾ ਕੋਈ ਪੁੱਛੂ ਕਿਹੜਾ ਸੂਟ ਲਿਆ, ਮੈਂ ਨਾ ਏਅਰ ਫੋਰਸ ਦਾ ਸੂਟ ਲਿਆ। ਏਅਰ ਫੋਰਸ ਕਦੋਂ ਲਿਆ?
ਆ ਵੀ ਕਲਰ ਬਹੁਤ ਪਿਆਰਾ। ਇਹਦਾ ਦੁਪੱਟਾ
ਨਾਲ ਇੱਧਰ ਵੀ ਤੇ ਨਾਲ ਉੱਧਰ ਵੀ ਇਹ ਚੱਲਣ ਡਿਆ ਕੰਮ, ਨਾਲ ਉਹ ਤੋਂ ਪਰੇ ਵੀ ਚੱਲਣ ਡਿਆ ਉੱਧਰ ਵੀ ਕੰਮ।
ਸੂਟ ਹੀ ਸੂਟ।
ਲੜ ਪਈ ਉਹ।
ਲੜਾ ਦਈਏ ਹੋਰ, ਏਦਾਂ ਨਹੀਂ ਗੱਲ ਬਣਨੀ, ਹੱਥੋਂ ਪਾਈ ਹੋ।
ਹੁਣ ਏਦਾਂ ਹੀ ਕਿਸੇ ਦਿਨ ਹੋਣਾ, ਮੇਰੀ ਭੈਣ, ਏਦਾਂ ਹੀ ਵੇਖ ਲਿਓ ਕਿਸੇ ਦਿਨ।
ਹਾਂ, ਤਾਂ ਹੀ ਮੈਂ ਏਦਾਂ ਨਹੀਂ ਗੱਲ ਬਣਨੀ, ਹੱਥੋਂ ਪਾਈ ਹੋ।
ਕਿਸੇ ਦਿਨ ਇਹਨਾਂ ਨੇ ਅੱਕ ਜਾਣਾ ਵਾ ਇੱਕ ਦੂਜੇ ਕੋਲ ਏਦਾਂ ਹੀ ਹੋਣਾ, ਏਦਾਂ ਹੀ ਹੈ।
ਆਹ ਵੇਖਿਓ।
ਕੁਛ ਵੱਖਰਾ ਕਲਰ ਦਾ ਮਹਿੰਦੀ ਕਲਰ ਮਸਟਰਡ ਆ ਵੀ ਕਲਰ।
ਕਲਰ ਇਹਦੇ ਨਾਲ ਦਾ ਲਿਆਓ। ਹਾਂ, ਆ ਮੇਰਾ ਤਾਂ ਨਹੀਂ ਮੈਂ ਇਹਦਾ ਪੈਕ।
ਕੀਤਾ ਹੀ ਉਹ।
ਹਾਂ, ਕਲਰ ਹੈਗਾ ਜੀ ਆਪਣਾ।
ਬਾਅਦ ਚ ਲਵਾਂਗੇ। ਦੁਪੱਟਾ ਚਿਨਾਨ।
ਸਭ ਨੂੰ ਕਿੰਨੀ ਸੋਹਣੀ ਪਰਲੀ ਸਾਈਡ ਫਰਾਕ।
ਉਹ ਕਿੰਨੇ ਦੀ ਪੁੱਛ ਆ?
2250 ਦਾ।
ਉਹ ਵਾਲੀ ਫਰਾਕ ਲੱਗਦਾ ਬਣੀ ਬਣੀ ਆ ਹਨਾ।
ਕੱਪੜਾ ਕਰੇਪ ਜਾਂ ਕੋਈ ਨਹੀਂ, ਰਹਿਣ ਦਿਓ, ਕੋਈ ਨਹੀਂ ਪਸੰਦ, ਕੋਈ ਗੱਲ ਨਹੀਂ। ਤੁਸੀਂ ਪੈਸੇ ਖਰਚਣੇ, ਸੂਟ ਨਾ ਪਸੰਦ ਆਏ, ਕੀ ਫਾਇਦਾ? ਆ ਵੀ ਸੂਟ ਬਹੁਤ ਪਿਆਰਾ, ਇਹਦਾ ਦੁਪੱਟਾ ਆਏਗਾ, ਦੇਖੋ। ਨਵਾਂ ਕਲਰ ਤੁਹਾਡੇ ਕੋਲ ਹੋਏਗਾ ਨਹੀਂ ਪਹਿਲੀ ਕਲਰ। ਦੁਪੱਟਾ ਆਏਗਾ ਚਿਨਾਨ ਦਾ, ਪਿਓਰ ਧਾਗੇ ਦੀ ਕਢਾਈ।
ਕਿਤਨਾ
ਲੱਗਦਾ ਜਿੱਦਾਂ ਪਲੇਨ ਪਲੇਨ ਜਾਂ ਥੋੜਾ ਜਿਹਾ ਡਿਜ਼ਾਈਨ।
ਹੈ ਵਿੱਕੀ?
ਭੈਣ ਜੀ, ਪਤਾ ਕੀ ਗੱਲ, ਇੱਧਰ
ਵੀਰ, ਜਿਹੜਾ ਮੈਂ ਕਲਰ ਕਿਹਾ ਉਹਨਾਂ ਚੋਂ ਇੱਕ ਵੀ ਨਹੀਂ ਲਿਆਂਦਾ ਤੁਸੀਂ, ਲੱਗਦਾ ਉਹ ਕਲਰ।
ਉਹ ਜਿਹੜਾ ਦੁਪੱਟਾ ਖਾਲੀ ਆਹੀ ਡਿਜ਼ਾਈਨ ਆਏਗਾ।
ਘੱਟ ਇੰਨੀ ਰੇਂਜ ਚ।
ਹਾਂਜੀ, ਹੁਣ ਕਈ ਆ ਦੇਖੋ ਨਾ, ਆਹ ਦੁਪੱਟਾ ਗੋਟੇ ਵਾਲਾ ਵੀ ਹੁੰਦਾ ਵਾ, ਫੋਰ ਸਾਈਡ ਦੁਪੱਟਾ ਵੀ ਹੁੰਦਾ, ਕੱਟ ਵਰਕ ਵੀ ਹੁੰਦਾ, ਹਰ ਚੀਜ਼ ਅਲੱਗ ਅਲੱਗ ਤੁਹਾਨੂੰ ਮਿਲਣਗੀ ਨਾ। ਸੇਮ ਡਿਜ਼ਾਈਨ ਸਾਰੀ ਚੀਜ਼ਾਂ ਨਹੀਂ ਆਉਂਦੀਆਂ। ਤਾਂ ਦੇਖੋ, ਆ ਵੀ ਕਲਰ ਸੋਹਣਾ ਇਹ ਡਿਜ਼ਾਈਨ ਦੱਸਿਆ, ਸੇਮ ਡਿਜ਼ਾਈਨ ਉਹੀ ਆਹ ਵੇਖੋ।
ਔਰਗੈਂਜਾ। ਔਰੇਂਜ।
ਕਲਰ ਬੜਾ ਪਿਆਰਾ ਜੀ। ਰੰਗ ਪਾਉਣ ਵਾਲਾ।
ਇਹ ਵੀ ਖੋਲ ਲਓ।
ਸੇਮ ਹੀ ਆ ਇਹਦੇ ਨਾਲ ਤਾਂ।
ਹਾਂਜੀ, ਸੇਮ।
ਹੁਣ ਇੱਕੋ ਸੂਟ ਤੁਹਾਨੂੰ ਦਿਖਾਣਾ ਔਰਗੈਂਜ਼ਾ ਸੂਟ ਹੈ। ਬਾਕੀ ਸੂਟ ਬੜਾ ਪਿਆਰਾ, ਸਿੰਪਲ ਸੋਬਰ।
ਇਹਦਾ ਵੀ ਔਰਗੈਂਜਾ ਦਾ ਦੁਪੱਟਾ।
ਨਾ ਲਿਓ, ਬਾਕੀ ਚੀਜ਼ ਬੜੀ ਸੋਹਣੀ, ਸਿੰਪਲ ਸੋਬਰ।
ਕਲਰ
ਟੀਚਰ ਵਾਲਾ ਸੂਟ ਜੇ।
ਇਹ ਤੁਹਾਡਾ ਵਾਪਸ ਨਹੀਂ ਆਇਆ ਬਾਬਾ?
ਹਾਂ ਹਾਂ, ਸੁੱਖਾ।
ਪਿਓਰ ਧਾਗਾ, ਪਿਓਰ ਧਾਗਾ ਦਾ ਪਿਓਰ ਬੁਟੀਕ ਵਰਕ ਹੁੰਦਾ ਨਾ।
ਬਾਕੀ ਆ ਵੀ ਕਲਰ
ਡਿਫਰੈਂਟ ਆ।
ਹੂੰ।
ਇਹ ਸਲਵਾਰ ਸੂਟ ਤੇ ਬਾਹਾਂ ਤੇ ਕਢਾਈ ਹੋਣੀ ਪਰ।
ਨਹੀਂ, ਫਰੰਟ ਹੀ ਹੈ।
ਹਨਾ।
ਕਲਰ ਹੋਰ ਹੈਗਾ ਮਤਲਬ। ਵੀਰ ਜੀ, ਆਹ ਕਲਰ
ਆਹ ਵਾਲਾ ਵਿਖਾਇਓ, ਕਿਹੜਾ ਕਲਰ ਆ? ਰਹਿਣ ਦੇ, ਰਹਿਣ ਦੇ, ਮੈਨੂੰ ਲੱਗਾ ਉਹ ਵਾਲੀ ਸ਼ੇਡ ਆ।
ਬਲੈਕ ਕਲਰ ਹੈਗਾ ਜੀ, ਸਲਵਾਰ ਤੇ ਵਰਕ।
ਭੈਣ ਜੀ, ਆ ਲੈ ਜਾਓ ਸੂਟ।
ਦਿਖਾਇਓ।
ਸੂਟ ਇਹ ਵੀ ਸੋਹਣਾ ਹੈ।
ਬਹੁਤ ਸਮਝੋ ਵੀ ਤੁਹਾਡੇ ਵੀਰ
ਆਹ ਵੇਖਿਓ ਬਲੈਕ ਵਾਲਾ ਸੂਟ ਸਾਡੀ।
ਲਿਆਓ
ਬਹੁਤ ਪਿਆਰਾ ਸੂਟ ਆ ਵੀ, ਰੰਗ ਸੋਹਣਾ ਭੈਣ ਜੀ, ਆ ਵੀ ਰੰਗ ਸੋਹਣਾ।
ਸਲਵਾਰ ਤੇ
ਬਲੈਕ ਕਲਰ।
ਹਾਂ।
ਇੱਕ ਆਹ ਦੇਖੋ ਕਰੇਪ ਦਾ ਸੂਟ, ਆ ਵੀ ਸੂਟ ਬਹੁਤ ਵਧੀਆ। ਹਾਂਜੀ, ਬੜਾ ਪਿਆਰਾ ਹੈ।
ਆਹ ਅੱਗੇ ਆਉਣਾ ਤੇ ਆਹ ਸਲਵਾਰ ਤੇ ਵੀ।
ਇਦਾਂ ਦੀ ਆ।
ਇੱਕ ਇਹ ਵੀ ਕਲਰ ਹੈ ਫਰੋਜੀ ਵੀ ਸੋਹਣਾ ਹੈਗਾ ਜੀ। ਜਿਹੜਾ ਮੈਂ ਤੁਹਾਨੂੰ ਔਰੇਂਜ ਤੇ ਮਸਟਰਡ ਦਿਖਾਇਆ, ਸੋਹਣਾ ਮੈਮ ਇਹ ਵੀ ਕਲਰ ਲੇਟੈਸਟ ਕਲਰ ਹੈ, ਡਿਫਰੈਂਟ ਕਲਰ ਹੈ।
ਵੇਖ ਲਾ, ਹੁਣ ਤੇ ਬੜਾ ਖਲਾਰਾ ਪਾਤਾ।
ਵੇਖਣ ਲੱਗੀ ਆ ਫਿਰ ਕੀ ਮੈਂ ਕੱਲੀ ਨੇ ਪਵਾਇਆ, ਬਾਕੀ ਵੀ ਤਾਂ ਪਾਉਣ ਹੀ ਪਈ।
ਸੋਹਣਾ।
ਹਾਂ, ਸਲਵਾਰ। ਹਾਂ, ਦੁਪੱਟਾ ਦੇ, ਮੈਂ ਵੀ ਲੈ ਕੇ ਚੈੱਕ ਕਰ ਲਾਂ। ਆ ਫੜਿਓ ਮੇਰਾ ਫੋਨ।
ਤੇ ਹੱਥ ਹੀ ਫੜ ਲਾ ਜਾਂ ਇੱਥੇ ਰੱਖ ਲਾ।
ਹਾਂ, ਦੁਪੱਟਾ ਦਿਓ।
ਹਨੀ ਸਿੰਘ, ਉਹ ਪੁਰਾਣੀ ਫਿਲਮ ਹੈਗੀ।
ਸਹੀ ਲੱਗਾ ਮੈਂ ਸ਼ੀਸ਼ੇ 'ਚ ਵੇਖ ਕੇ ਆਇਆ। ਸ਼ੀਸ਼ਾ ਤੁਹਾਡਾ ਉਦਾਂ ਹੀ ਝੂਠ ਬੋਲਦਾ ਤੇ।
ਸੱਚ ਬੋਲਦਾ ਸੀ, ਸੱਚ ਬੋਲਦਾ ਤਾਂ ਹੀ ਤੇ ਕਹਿੰਦੇ ਸ਼ੀਸ਼ਾ ਕਿੱਥੋਂ ਲਿਆਂਦਾ।
ਇਹ ਬਹੁਤਾ ਰੰਗ ਚਿੱਟਾ ਵਿਖਾਉਂਦਾ ਨਾ। ਦੇਖਿਓ।
ਜਿਮ ਵਾਲਾ ਤਾਂ ਨਹੀਂ?
ਹੈ?
ਜਿਮ ਵਾਲਾ ਤਾਂ ਨਹੀਂ ਜਿਹੜਾ ਚੌੜਾ ਵਿਖਾਉਂਦਾ ਹੋਰ?
ਨਾ ਹੋ ਜਿਹਦੇ ਇੱਕ ਪਾਸੇ ਪਤਲੇ ਵਿਖਾਉਂਦਾ, ਇੱਕ ਪਾਸੇ ਚੌੜਾ।
ਜਿਮ 'ਚ ਇਦਾਂ ਹੁੰਦਾ ਵਾ ਸਿਸਟਮ?
ਆ ਵੇਖਿਓ।
ਸ਼ੀਸ਼ੇ।
ਵੇਖਿਓ।
ਹਾਂ।
ਸਹੀ ਲੱਗਾ।
ਦੋਨੋਂ ਸੋਹਣੇ ਜੇ, ਮਜੰਟਾ ਆਪਣੀ ਜਗ੍ਹਾ ਸੋਹਣਾ ਤੇ ਫਰੋਜੀ ਆਪਣੀ ਜਗ੍ਹਾ ਸੋਹਣਾ।
ਦੋਵੇਂ ਲੈ ਲੈਣੀ, ਤਿੰਨ ਲੈ ਲੈਣੀ।
ਤਿੰਨੋਂ ਕਰ ਲਓ ਵਧੀਆ, ਇੱਕ ਸ਼ਗਨ ਵਾਲੇ ਦਿਨ, ਇੱਕ ਬਰਾਤ ਵਾਲੇ ਦਿਨ, ਇੱਕ ਪਾਰਟੀ ਵਾਲੇ ਦਿਨ।
ਤੇ ਇੱਕ ਜੇ ਉਹਨਾਂ ਨੇ ਪਾਰਟੀ ਨਾ ਕਰਨੀ ਹੋਈ ਤੇ ਫਿਰ ਮੈਂ ਕਹੂੰਗੀ ਪਾਰਟੀ ਕਰੋ, ਮੈਂ ਸੂਟ ਬਣਾਏ ਤਿੰਨ।
ਹਾਂ।
ਕਿੰਨਾ ਸੂਟ ਹੋਏਗਾ।
ਆ ਵੇ, ਦੋਵਾਂ ਚ ਕਿਹੜਾ ਸੀ ਸਹੀ ਲੱਗਾ?
ਕਿੰਨਾ ਸੋਹਣਾ ਸੂਟ ਜੀ ਭੈਣ ਜੀ।
ਪਿੰਕ ਕਿਆ?
ਆਹ ਲੈ ਲਓ, ਸਸਤਾ ਤੇ
ਦੋਨੋਂ ਸੋਹਣੇ ਮੈਮ।
ਆ ਲਓ ਜੀ, ਲਓ।
ਦੋਨੋਂ ਤੇ। ਦੱਸੋ ਹੁਣ ਤੁਸੀਂ।
ਉਹ ਵਾਲਾ।
ਫਰੋਜੀ, ਉਹ ਵਾਲਾ, ਦੂਜਾ?
ਹਾਂ, ਸਹੀ ਗੱਲ ਹੈ।
ਬਲੈਕ ਵਾਲਾ।
ਪਹਿਲੀ ਗੱਲ ਸਹੀ ਗੱਲ ਕੀਤੀ ਹੈ।
ਰੈਡੀਮੇਡ ਲੈ ਕੇ ਕਿਹੜਾ ਕਲਰ?
ਆ ਫਰੋਜੀ ਕਰਦੇ ਹੋ।
ਕਲਰ ਹੈਗਾ ਇੱਕ ਹੋਰ ਵੀ ਕਲਰ।
ਵਿਖਾ ਲਿਓ ਖੋਲ ਕੇ ਮੈਨੂੰ।
ਗਰਲਿਸ਼ ਆਈਟਮ ਹੈਗੀ ਹੈ, ਡਿਜ਼ਾਈਨਰ ਸੂਟ ਹੈਗਾ।
ਕਮਲਾ, ਪੈਕ ਕਰ।
ਹੁਣ ਇੱਕ ਆ ਵੀ ਦੇਖੋ ਭਾਈ, ਸੋਨਾ ਤੇ ਹੀਰੇ ਵਰਗੇ ਬੋਲਣ ਦਾ ਬੱਚਾ। ਇਹਦੀ ਹੈਗੀ ਕੁੰਦਨ ਦੇ ਵਰਕ ਦੀ ਬਾਟਮ।
ਆ ਵੀ ਖੋਲਿਓ।
ਕੰਮ ਕੀਤਾ ਹੋਵੇ। ਨਹੀਂ, ਰੰਗ ਹੋਰ ਹੈਗਾ।
ਸਿੰਪਲ ਸੋਬਰ ਗਰਲਿਸ਼ ਹੈਗਾ, ਸੀਕੁਐਂਸ ਦਾ ਵਰਕ ਹੈਗਾ।
ਰੰਗ ਵਿੱਚ ਹੈਗਾ।
ਇਦਾਂ ਦਾ ਕਲਰ।
ਆਖੋ ਜੀ ਮੈਡਮ ਜੀ।
ਉਹ ਜਿਹੜਾ ਕਲਰ ਸਿਮਰ ਚ ਹੋਣਾ, ਬਾਕੀ ਰਲਦਾ ਮਿਲਦਾ ਤੁਹਾਨੂੰ ਕਲਰ ਦਿਖਾ ਦਿੰਦੇ ਭੈਣ ਜੀ। ਆਹ ਰਲਦਾ ਮਿਲਦਾ ਹੈ।
ਆਖੋ ਨਾਲ ਦੁਪੱਟਾ।
ਫਿਰ ਉਹੀ ਲੈ ਲਓ। ਉਹ ਜਿਹੜਾ ਕਲਰ ਸਿਮਰ ਚ ਹੋਣਾ।
ਕਿੱਥੇ ਰੱਖਿਆ ਜੀ?
ਉਹ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ।
ਲੱਭ ਕੇ ਦੋ ਮੈਨੂੰ, ਮੈਂ ਤੇ ਕਰ ਲਿਆ।
ਕਿਹੜਾ ਭਲਾ?
ਭਾਈ ਲੱਗੇ।
ਇਹ ਵੀ
ਲੱਭਣ ਦੇਣਾ ਹੀ 2 ਮਿੰਟ। ਤੁਹਾਨੂੰ ਤੇ ਯਾਦ ਹੀ ਨਹੀਂ, ਮੈਂ ਇੱਧਰ ਭੇਜਤਾ ਸੀ।
ਸੂਟ ਦਾ ਦੁਪੱਟਾ ਹੈਗਾ ਨਵਾਂ।
ਨਹੀਂ, ਕੋਈ ਕੀਤਾ ਸੀ।
ਆਈ ਓਏ ਆਈ, ਪੈਕਿੰਗ ਬੜਾ।
ਮੈਂ ਨਹੀਂ ਕੀਤਾ।
ਰੰਗ ਮੰਗਲ ਨਾ ਲਿਓ, ਉਹ ਤੁਹਾਨੂੰ ਦਿਖਾਣਾ।
ਭਾਜੀ, ਇਹਨਾਂ ਨੂੰ ਕਿਹਾ ਖੋਲਿਓ ਆਹ ਵਾਲਾ ਸੂਟ। ਹਾਂ।
ਕੱਲਾ ਘੇਰਾ ਤੇ ਬਾਹਾਂ ਤੇ ਵਰਕ ਆਏਗਾ।
ਪ੍ਰਾਈਸ ਇਹਦਾ 3590।
ਬੜਾ ਪਿਆਰਾ ਹੈ। ਕਲਰ।
ਚਨਾਨ।
ਉਹਨਾਂ ਦੀ ਗੱਡੀ ਡਿੱਗੀ ਜਿਹੀ ਪਈ ਹੈ।
ਆਇਓ।
ਉਹ ਜਿਹੜਾ ਇੱਕ ਉੱਪਰ ਦੀ ਹੈਗਾ।
ਭੈਣ ਜੀ ਸੂਟ।
ਲਓ ਜੀ, ਦੇਤਾ। ਕੀ ਕਹਿ ਤਾ ਦੇ ਦੇਤਾ।
ਕੋਈ ਨਹੀਂ, 2-4 ਮਿੰਟ ਆਪਣੇ ਦਾ ਨਾ ਵੈਰਾਈਟੀ ਬਣਾ ਦੇ, ਤੁਹਾਡੀ ਚੁਆਇਸ ਬਣਾ ਕੇ ਤੁਹਾਨੂੰ ਸੂਟ ਵਧੀਆ ਦੇਵਾਂਗੇ ਤੁਹਾਨੂੰ।
ਆਹ ਦੇਖਿਓ।
ਚਨਾਨ ਦੁਪੱਟਾ। ਪੇਸਟਲ ਦਾ।
ਆਹ 2890 ਦਾ ਹੈ। ਦਿਖਾਵਾਂ ਚ?
ਚਨਾਨ ਦੁਪੱਟਾ ਹੀ ਹੈਗਾ ਜੀ। ਨਹੀਂ ਨਹੀਂ, ਚਨਾਨ ਹੈ ਦੁਪੱਟਾ।
ਦੁਪੱਟਾ ਚਨਾਨ ਦਾ, ਇੱਕ ਕੱਪੜਾ ਔਰਗੈਂਜ਼ਾ ਦਾ।
ਸੋਹਣਾ ਦੁਪੱਟਾ ਲਓ।
ਇੰਨਾ ਸੋਹਣਾ ਸੂਟ।
ਮੈਟਲ ਦਾ ਵਰਕ ਆਊ ਨਾਲ।
ਭੈਣ ਜੀ, ਭੈਣ ਜੀ, ਹਣਾ ਵਿਆਹ 'ਚ।
ਹੋਰ ਸੇਵਾ।
ਇਹਦੀ ਕੀ ਪੈਨਲ ਵਾਲੀ।
ਬਸ।
ਆਹ ਕਰਵਾ ਦਿਓ ਦੋਵੇਂ।
ਹੁਣ ਗੱਲ ਇਹ ਰਹਿ ਗਈ ਆ ਵੀ ਕਿਹੜੇ ਸੂਟ ਲਏ ਆ, ਤੇ ਇਹ ਵਾਰੋ ਵਾਰੀ ਪਾ ਕੇ ਫੇਰ ਦੱਸਾਂਗੇ ਹਾਂ, ਫੇਰ ਦੱਸਾਂਗੇ ਕਿਹੜੇ ਲਏ ਆ।
ਕਿਹੜੇ ਲਏ। ਹਜੇ ਨਹੀਂ, ਪਹਿਲਾਂ
ਓਕੇ ਜੀ।
ਕੱਲਾ ਹੀ।